ਵਾਹਿਗੁਰੂ ਸਾਹਿਬ ਜੀ। ਭਾਦੋਇ ਭਰਮ ਭੁਲਾਣੀਆ, ਦੂਜੇ ਲਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹਿ, ਜਿਨ ਸਿਉ ਲਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੀਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਮੋਹਿਤ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਮੋਹਿਤ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ, ਜੁੜ ਰਹੀ ਸਾਧ ਸੰਗਤ। ਧੰਨਤਾ ਦੇ ਯੋਗ ਵਡਭਾਗੇ ਹੋ, ਗੁਰੂ ਸਾਹਿਬ ਨੇ ਮਿਹਰ ਕਿਰਪਾ ਦਇਆ ਕੀਤੀ ਹੈ। ਜੀਵਨ ਸਵਾਸ ਤੰਦਰੁਸਤੀਆਂ ਬਖਸ਼ੀਆਂ ਹਨ, ਅੰਮ੍ਰਿਤ ਵੇਲਾ ਬਖਸ਼ਿਆ। ਗੁਰੂ ਸਾਹਿਬ ਦੀ ਕਿਰਪਾ ਹੋਈ, ਅੱਜ ਭਾਦੋਂ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸੋ ਮਹਾਰਾਜ ਮਿਹਰ ਕਰਨ, ਕਿਰਪਾ ਕਰਨ, ਆਉਣ ਵਾਲਾ ਮਹੀਨਾ ਸਮਾਂ ਆਨੰਦਮਈ, ਮੰਗਲਮਈ, ਗੁਰੂ ਸਾਹਿਬ ਦੀ ਸੇਵਾ ਸਿਮਰਨ ਸ਼ੁਕਰਾਨਾ ਕਰਦੇ ਹਾਂ ਬਤੀਤ ਹੋਵੇ। ਭਾਵਨਾ ਬਣਾ ਕੇ ਗੁਰੂ ਤੋਂ ਅਸੀਸ ਪ੍ਰਾਪਤ ਕਰੋ। ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਵੀ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ।
ਤਿਆਗਣਾ ਤਿਆਗਣ ਨੀਕਾ ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਲਾਗਣਾ ਲਾਗਣ ਨੀਕਾ ਗੁਰ ਚਰਨੀ ਮਨ ਲਾਗਣਾ। ਸਾਡਾ ਮਨ ਗੁਰੂ ਦੇ ਚਰਨਾਂ ਨਾਲ ਲੱਗ ਜਾਏ, ਜੁੜ ਜਾਏ ਔਰ ਜੁੜਿਆ ਹੋਇਆ ਉਸ ਪਰਮਾਤਮਾ ਤੱਕ ਪਹੁੰਚ ਜਾਏ, ਉਸ ਦੀ ਪਹਿਚਾਣ ਹੋ ਜਾਵੇ ਜਾਂ ਗਿਆਨ ਹੋ ਜਾਵੇ। ਸੋ ਗੁਰੂ ਸਾਹਿਬ ਜੀ ਮਿਹਰ ਕਰਨ, ਕਿਰਪਾ ਕਰਨ। ਆਓ, ਅੱਜ ਦੇ ਜੋ ਮਹੀਨੇ ਦੀ ਆਰੰਭਤਾ ਹੋਈ ਹੈ, ਇਸ ਮਹੀਨੇ ਦੀ, ਜਿਹਨੂੰ ਅਸੀਂ ਭਾਦਰੋਂ ਵੀ ਕਹਿ ਦਿੰਦੇ ਹਾਂ, ਭਾਦੋਂ ਵੀ ਕਹਿੰਦੇ ਹਨ, ਭਾਦੋਂ ਵੀ ਕਹਿੰਦੇ ਹਨ। ਸੋ ਗੁਰੂ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਰਾਗ ਮਾਝ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 133 ਦੇ ਉੱਪਰ ਇਹ ਸ਼ਬਦ ਅੰਕਿਤ ਹੈ, ਫਰਮਾਨ ਕਰਦੇ ਹਨ, ਭਾਦੋਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਮਹਾਰਾਜ ਜੀ ਕਹਿੰਦੇ ਨੇ, ਇਸ ਮਹੀਨੇ ਦੇ ਵਿੱਚ ਪਹਿਲਾਂ ਮੌਸਮ ਦੇ ਬਾਰੇ ਲਿਖਿਆ ਹੋਇਆ ਹੈ, ਗੁੰਮਾ, ਤਰਾਟਕਾ, ਹੁਮਸ, ਗਰਮੀ, ਇਹ ਜਿਹੜੀ ਹੈ ਜੋ ਗਰਮੀ ਰੁੱਤ ਦਾ ਲਗਭਗ ਆਖਰੀ ਮਹੀਨਾ ਹੀ ਹੁੰਦਾ ਅੱਸੂ ਦੇ ਵਿੱਚ। ਸੋ ਠੰਡਕ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ ਇਸ ਮਹੀਨੇ ਜਿਹੜੀ ਹੈ, ਉਹ ਗੁੰਮਾ ਹੁਮਸ ਜਿਹੜੀ ਹੈ, ਗਰਮੀ ਜਿਹੜੀ ਹੈ, ਰਹਿੰਦੀ ਹੈ। ਸੋ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਕਹਿੰਦੇ ਜਿਵੇਂ ਭਾਦਰੋਂ ਦੇ ਮਹੀਨੇ ਦੇ ਵਿੱਚ ਇਹ ਤਪਸ਼, ਹੁਮਸ, ਤਰਾਟਕਾ, ਗੁੰਮਾ ਮਨੁੱਖ ਨੂੰ ਪ੍ਰਭਾਵਿਤ ਕਰਦਾ ਤੇ ਮਨੁੱਖ ਦਾ ਦਿਲ ਘਬਰਾਉਂਦਾ ਹੈ। ਦਿਲ ਜਦੋਂ ਮਨੁੱਖ ਦਾ ਘਬਰਾਉਂਦਾ ਤੇ ਫਿਰ ਉਸ ਨੂੰ ਕੁਛ ਵੀ ਯਾਦ ਨਹੀਂ ਰਹਿੰਦਾ, ਉਹ ਭੁੱਲ ਜਾਂਦਾ, ਭਟਕ ਜਾਂਦਾ, ਪਰੇਸ਼ਾਨ ਹੋ ਜਾਂਦਾ ਜਦੋਂ ਕਿਸੇ ਚੀਜ਼ ਦਾ ਪ੍ਰਭਾਵ ਤਨ ਤੇ ਮਨ ਨੂੰ ਪ੍ਰਭਾਵਿਤ ਕਰੇ। ਸੋ ਜਿਵੇਂ ਇਹ ਬਾਹਰਲੇ ਗੁੰਮੇ ਜਾਂ ਹੁਮਸ ਜਾਂ ਗਰਮੀ ਪ੍ਰਭਾਵਿਤ ਕਰਦੀ ਹੈ, ਸਾਡੇ ਤਨ ਨੂੰ ਜਿਹੜੀ ਹੈ ਉਹ ਪਰੇਸ਼ਾਨ ਕਰਦੀ ਹੈ। ਸੋ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਨਾ, ਇਸੇ ਤਰ੍ਹਾਂ ਜਿਹੜਾ ਭਰਮ ਦੇ ਵਿੱਚ ਪੈ ਜਾਂਦਾ, ਪਰਮੇਸ਼ਰ ਤੋਂ ਭੁੱਲ ਜਾਂਦਾ, ਭਟਕਣਾ ਦੇ ਵਿੱਚ ਪੈ ਜਾਂਦਾ, ਜਿਹੜਾ ਆਪਣੇ ਮਾਲਕ ਤੋਂ ਟੁੱਟ ਕੇ ਹੋਰ ਪਾਸੇ ਕਿਧਰੇ ਲੱਗ ਜਾਂਦਾ ਜਾਂ ਚਲਾ ਜਾਂਦਾ, ਦੂਜੇ ਲੱਗਾ ਹੇਤ। ਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਭਰਮ ਦੇ ਵਿੱਚ ਹੀ ਪਿਆ ਰਹਿੰਦਾ। ਭਰਮ ਇੱਕ ਡਾਊਟ ਹੈ, ਇੱਕ ਭੁਲੇਖਾ ਹੈ, ਇੱਕ ਸ਼ੱਕ ਹੈ, ਜਿਹਦੇ ਵਿੱਚੋਂ ਬਾਹਰ ਆਉਣਾ ਬੜਾ ਮੁਸ਼ਕਲ ਹੈ। ਗੁਰੂ ਸਾਹਿਬ ਮਿਹਰ ਕਰਕੇ ਬਾਹਰ ਲੈ ਆਉਂਦੇ ਨੇ, ਪਰ ਬੜੀ ਕਿਰਪਾ, ਬੜੀ ਮਿਹਰ, ਬੜੀ ਮੁਸ਼ੱਕਤ ਕਰਨੀ ਪਏਗੀ ਭਰਮ ਦੇ ਵਿੱਚੋਂ ਨਿਕਲਣ ਦੇ ਲਈ, ਨਹੀਂ ਤੇ ਸਾਰਾ ਜੀਵਨ ਮਨੁੱਖ ਦਾ ਭਰਮ ਦੇ ਵਿੱਚ ਹੀ ਲੱਗਾ ਰਹਿੰਦਾ ਹੈ।
ਭਾਦੋਂ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਮਤਲਬ ਕੋਈ ਵੀ ਚੀਜ਼ ਜਿਹੜੀ ਹੈ, ਇਹ ਨਿਸ਼ਚਿਤ ਨਹੀਂ ਕਰ ਪਾਉਂਦਾ, ਫਾਈਨਲ ਨਹੀਂ ਕਰ ਪਾਉਂਦਾ, ਕਿਸੇ ਨਤੀਜੇ ਤੇ ਪਹੁੰਚਦਾ ਨਹੀਂ, ਇਹਨੂੰ ਕਹਿੰਦੇ ਨੇ ਭਰਮ ਦੇ ਵਿੱਚ ਪਿਆ ਹੋਇਆ। ਕੋਈ ਫੈਸਲਾ ਨਾ ਕਰ ਪਾਉਣਾ, ਇਹ ਭਰਮ ਦੇ ਵਿੱਚ ਹੈ। ਕੋਈ ਵੀ ਡਿਸੀਜ਼ਨ ਨਾ ਲੈਣਾ, ਇਹ ਭਰਮ ਦੇ ਵਿੱਚ ਹੈ। ਕਿਸੇ ਪਾਸੇ ਨਾ ਲੱਗਣਾ, ਇਹ ਭਰਮ ਦੇ ਵਿੱਚ ਹੈ। ਦੂਜੇ ਲੱਗਾ ਹੇਤ। ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਕੱਢਦੇ ਨੇ ਗੁਰੂ ਸਾਹਿਬ ਜੀ ਮਹਾਰਾਜ। ਬਾਣੀ ਦੀ ਪੰਕਤੀ ਆਪਾਂ ਪੜ੍ਹਦੇ ਹੁੰਦੇ ਹਾਂ ਭਈ ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਇਸ ਸੰਸਾਰ ਦੇ ਵਿੱਚੋਂ ਬੰਧਨਾਂ ਤੋਂ ਮੁਕਤ ਕਰਨ ਦੇ ਲਈ ਗੁਰੂ ਦੁਆਰਾ ਭਰਮ ਦੇ ਵਿੱਚੋਂ ਬਾਹਰ ਕੱਢਣਾ ਹੈ। ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਦਰਸ਼ਨ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ, ਨਿਤਨੇਮ ਕਰਨ ਦੇ ਨਾਲ ਇਹ ਭਰਮ ਜਿਹੜੇ ਨੇ ਜ਼ਿੰਦਗੀ ਵਿੱਚੋਂ ਤੁਰ ਜਾਂਦੇ ਨੇ, ਮਤਲਬ ਚਲੇ ਜਾਂਦੇ ਨੇ, ਦੂਰ ਹੋ ਜਾਂਦੇ ਨੇ। ਸੋ ਭਰਮ ਇੱਕ ਬਿਮਾਰੀ ਵੀ ਹੈ, ਇਸ ਤੋਂ ਬਾਹਰ ਆਉਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਮਨੁੱਖ ਨੂੰ ਪਤਾ ਨਹੀਂ ਲੱਗੇਗਾ ਮੇਰੀ ਮੰਜ਼ਿਲ ਕਿਹੜੀ ਹੈ, ਮੇਰਾ ਰਾਹ ਕਿਹੜਾ ਹੈ, ਮੇਰਾ ਗੁਰੂ ਕਿਹੜਾ ਹੈ ਤੇ ਕੀ ਸਾਡੀ ਸਿੱਖਿਆ ਸਿਧਾਂਤ, ਇਹਦੇ ਬਾਰੇ ਪ੍ਰੋਪਰ ਪਤਾ ਨਹੀਂ ਲੱਗੇਗਾ ਜੇ ਭਰਮ ਦੇ ਵਿੱਚ ਪਿਆ ਰਿਹਾ। ਹਨੇਰੇ ਦੇ ਵਿੱਚ, ਇੱਕ ਹਨੇਰੇ ਦੇ ਵਿੱਚ ਲਮਕਦੀ ਰੱਸੀ ਵੀ ਸੱਪ ਦਾ ਭਰਮ ਪਾਉਂਦੀ ਹੈ। ਹਨੇਰੇ ਦੇ ਵਿੱਚ ਕੋਈ ਪਰਛਾਵਾਂ ਵੀ ਕਿਸੇ ਦੇ ਹੋਣ ਦਾ ਭਰਮ ਪਾਉਂਦਾ ਹੈ, ਡਾਊਟ ਮਤਲਬ ਪੈਂਦਾ ਹੈ। ਸੋ ਭਰਮ ਦੇ ਵਿੱਚੋਂ ਬਾਹਰ ਨਿਕਲਣਾ ਹੈ, ਭਰਮ ਦੇ ਵਿੱਚ ਆਪਾਂ ਨਹੀਂ ਰਹਿਣਾ, ਇਹ ਬਾਣੀ ਦਾ ਫਰਮਾਨ ਹੈ। ਭਰਮ ਦੇ ਵਿੱਚੋਂ ਸਤਿਗੁਰੂ ਜੀ ਸਾਨੂੰ ਕੱਢਦੇ ਹਨ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਸੋ ਮਹਾਰਾਜ ਜੀ ਕਹਿੰਦੇ ਨੇ, ਜੀਵਨ ਦੇ ਵਿੱਚ, ਜੀਵਨ ਯਾਤਰਾ ਦੇ ਵਿੱਚ ਜਿਵੇਂ ਦਾ ਮਰਜ਼ੀ ਮਨੁੱਖ ਆਪਣੇ ਆਪ ਨੂੰ ਸੁੰਦਰ ਬਣਾ ਲਵੇ, ਸ਼ਿੰਗਾਰ ਕਰਕੇ ਆਪਣੇ ਆਪ ਨੂੰ ਸੁੰਦਰ ਬਣਾ ਕੇ, ਆਪਣੇ ਆਪ ਨੂੰ ਗਹਿਣੇ ਪਾ ਕੇ, ਆਪਣੇ ਆਪ ਨੂੰ ਸੋਹਣੇ ਲੀੜੇ ਕੱਪੜੇ ਪਾ ਕੇ, ਆਪਣੇ ਆਪ ਨੂੰ ਅਮੀਰ ਬਣਾ ਕੇ, ਆਪਣੇ ਆਪ ਨੂੰ ਦੁਨੀਆ ਦੇ ਵਿੱਚ ਵੱਡਾ ਦਰਸਾ ਕੇ, ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਤਰੀਕੇ ਨਾਲ ਕੋਈ ਵੀ ਸ਼ਿੰਗਾਰ ਕਰ ਲਵੇ, ਲੱਖ ਸ਼ਿੰਗਾਰ ਬਣਾਇਆ, ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੈ ਛਾਰ। ਗਿਆਨ ਗੱਲੀਂ ਢੂੰਢੀਐ ਕਥਨਾ ਕਰੜਾ ਸਾਰ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ।
ਮਹਾਰਾਜ ਕਹਿੰਦੇ ਨੇ ਵੀ ਲੱਖਾਂ ਸ਼ਿੰਗਾਰ ਜਾਂ ਦਿਖਾਵਾ ਜਿਹੜਾ ਹੈ, ਉਹ ਕਹਿੰਦੇ ਨੇ ਕਾਰਜ ਰਾਸ ਨਹੀਂ ਕਰਦਾ, ਕੰਮ ਨਹੀਂ ਆਉਂਦਾ, ਕਾਰਜ ਨਾਹੀ ਕੇਤ। ਦਿਖਾਵੇ ਦੇ ਨਾਲ ਕਾਰਜ ਰਾਸ ਨਹੀਂ ਹੁੰਦੇ, ਅਮਲ ਕਰਨ ਦੇ ਨਾਲ, ਪ੍ਰੈਕਟੀਕਲ ਜੀਵਨ ਨੂੰ ਜੀਉਣ ਦੇ ਨਾਲ ਜਿਹੜੇ ਨੇ ਕਾਰਜ ਮਨੁੱਖ ਦੇ ਉਹ ਰਾਸ ਹੁੰਦੇ ਨੇ, ਉੱਦਾਂ ਕਾਰਜ ਰਾਸ ਨਹੀਂ ਹੁੰਦੇ। ਦਿਖਾਵੇ ਦੇ ਨਾਲ ਕਾਰਜ ਰਾਸ ਨਹੀਂ ਹੁੰਦੇ। ਕਿਉਂਕਿ ਗੁਰਬਾਣੀ ਦੇ ਵਿੱਚ ਜਦੋਂ ਅਸੀਂ ਗੁਰਮਤਿ ਦੀ ਗੱਲ ਕਰਦੇ ਹਾਂ, ਗੁਰਮਤਿ ਜਿਹੜਾ ਹੈ ਕਰਨੀ ਦਾ ਮਾਰਗ ਆਖਿਆ, ਕਥਨੀ ਦਾ ਨਹੀਂ। ਸੋ ਜਿਹੜਾ ਕਰਮ ਕਰੀ ਜਾਂਦਾ, ਜਿਹੜਾ ਮਹਾਰਾਜ ਦੇ ਨਾਲ ਜੁੜ ਕੇ ਗੁਰੂ ਦੀ ਸਿੱਖਿਆ ਤੇ ਸਿਧਾਂਤ ਨੂੰ ਫੋਲੋ ਕਰੀ ਜਾਂਦਾ ਹੈ, ਉਹਦੇ ਕਾਰਜ ਮਹਾਰਾਜ ਜੀ ਕਹਿੰਦੇ ਰਾਸ ਹੁੰਦੇ ਨੇ, ਨਹੀਂ ਤੇ ਦੁਨਿਆਵੀ ਦਿਖਾਵੇ ਦੇ ਨਾਲ ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਕੋਈ ਵੀ ਕਾਰਜ ਜਿਹੜਾ ਹੈ ਉਹ ਕਿਸੇ ਪਾਸੇ ਨਹੀਂ ਰਾਸ ਹੁੰਦਾ। ਇਸ ਕਰਕੇ ਪ੍ਰੈਕਟੀਕਲ ਜੀਵਨ, ਅਮਲੀ ਜੀਵਨ ਜਿਹੜਾ ਹੈ ਗੁਰਮਤਿ ਦੇ ਅਨੁਸਾਰ ਮਨੁੱਖ ਦਾ ਚਾਹੀਦਾ ਹੈ, ਨਹੀਂ ਤੇ ਹੋਰ ਸਾਰੇ ਸ਼ਿੰਗਾਰ, ਦਿਖਾਵੇ, ਖਾਣ ਪਾਣ, ਇਹ ਸਾਰਾ ਜਿਹੜਾ ਹੈ ਇਹ ਨਕਲੀ ਹੈ, ਬਨਾਵਟੀ ਹੈ, ਟੈਂਪਰੇਰੀ ਹੈ, ਵਕਤੀ ਤੌਰ ਤੇ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਸੋ ਹੁਣ ਮਹਾਰਾਜ ਜੀ ਨੇ ਸਾਡੇ ਦੇਹ ਦੀ ਗੱਲ ਕੀਤੀ ਹੈ, ਸਰੀਰ ਦੀ ਗੱਲ ਕੀਤੀ ਹੈ ਵੀ ਸਰੀਰ ਨਾਲ ਸਾਨੂੰ ਸਾਰਿਆਂ ਨੂੰ ਪਿਆਰ ਹੈ। ਸਰੀਰ ਸਾਨੂੰ ਸਾਰਿਆਂ ਨੂੰ ਚੰਗਾ ਲੱਗਦਾ, ਕਿਸੇ ਨੂੰ ਇਹ ਨਹੀਂ ਹੈ ਵੀ ਸਰੀਰ ਚੰਗਾ ਨਹੀਂ ਲੱਗਦਾ। ਹਰ ਕੋਈ ਬੰਦਾ ਚਾਹੁੰਦਾ ਮੇਰਾ ਸਰੀਰ ਸਹੀ ਰਹੇ, ਮੇਰਾ ਸਰੀਰ ਸੋਹਣਾ ਬਣਿਆ ਰਹੇ, ਮੇਰੇ ਸਰੀਰ ਨੂੰ ਕੋਈ ਨੁਕਸਾਨ ਨਾ ਹੋਵੇ। ਸੋ ਇਸ ਕਰਕੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਇਹ ਸੋਹਣੀ ਦੇਹੀ ਜਿਸ ਦਿਨ ਮਹਾਰਾਜ ਜੀ ਕਹਿੰਦੇ ਖਤਮ ਹੁੰਦੀ ਹੈ, ਮਤਲਬ ਇਸ ਵਿੱਚੋਂ ਜਿੰਦ ਬਾਹਰ ਨਿਕਲਦੀ ਹੈ, ਸਵਾਸ ਬਾਹਰ ਨਿਕਲਦੇ ਨੇ, ਪ੍ਰਾਣ ਬਾਹਰ ਨਿਕਲਦੇ ਨੇ, ਤੇ ਉਸ ਵੇਲੇ ਉਹੀ ਮਨੁੱਖ ਜਿਹੜਾ ਬਹੁਤ ਪਿਆਰਾ ਲੱਗਦਾ ਹੈ, ਉਹੀ ਮਨੁੱਖ ਜਿਹਦੇ ਕੋਲ ਅਸੀਂ ਲਾਗੇ ਹੋ ਬਹਿੰਦੇ ਹਾਂ, ਉਹੀ ਮਨੁੱਖ ਜਿਹੜਾ ਉਹਦੇ ਤੋਂ ਸਾਨੂੰ ਡਰ ਲੱਗਣ ਲੱਗ ਜਾਂਦਾ ਹੈ ਔਰ ਉਹਨੂੰ ਕਈ ਸ਼ਬਦਾਂ ਦੇ ਨਾਲ ਅਸੀਂ ਬੁਲਾਉਣਾ ਸ਼ੁਰੂ ਕਰ ਦਿੰਦੇ ਹਾਂ। ਮੁਰਦੇ ਤੋਂ ਬਹੁਤ ਜ਼ਿਆਦਾ ਦੁਨੀਆ ਨੂੰ ਡਰ ਹੈ, ਭਰਮ ਹੈ। ਪਹਿਲੀ ਪੰਕਤੀ ਵਿੱਚ ਭਰਮ ਆਇਆ ਸੀ। ਇਸ ਕਰਕੇ ਉਸ ਦੇ ਲਈ ਕਈ ਵਾਰ ਮਨੁੱਖ ਉਸ ਨੂੰ ਪ੍ਰੇਤ ਕਹਿ ਕੇ ਜਾਂ ਹੋਰ ਗਲਤ ਲਫ਼ਜ਼ ਕਹਿ ਕੇ ਉਸ ਨੂੰ ਬੁਲਾਉਂਦੇ ਹਨ। ਉਸ ਰੂਹ ਦੇ ਨਾਲ ਕਿਸੇ ਨੂੰ ਕੋਈ ਵੀ ਫਿਰ ਮਤਲਬ ਨਹੀਂ ਰਹਿੰਦਾ। ਇਸ ਕਰਕੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਮਹਾਰਾਜ ਜੀ ਕਹਿੰਦੇ ਨਾਸ਼ਵੰਤ ਸਰੀਰ ਜਦੋਂ ਖੜ ਗਿਆ ਜਾਂ ਇਹਦੇ ਵਿੱਚੋਂ ਜਿੰਦ ਨਿਕਲ ਗਈ, ਤੇ ਇਸ ਨੂੰ ਫਿਰ ਇਸ ਤਰ੍ਹਾਂ ਕਹਿ ਕੇ ਤੇ ਇਸ ਨੂੰ ਛੇਤੀ ਛੇਤੀ ਬਾਹਰ ਜਿਹੜਾ ਹੈ ਉਹ ਕੱਢ ਦੇਣਗੇ।
ਇਸ ਨੂੰ ਛੇਤੀ ਛੇਤੀ ਬਾਹਰ ਲੈ ਜਾਣਗੇ, ਛੇਤੀ ਛੇਤੀ ਲੋਕ ਇਸ ਤੋਂ ਦੂਰੀ ਬਣਾ ਲੈਣਗੇ, ਛੇਤੀ ਛੇਤੀ ਲੋਕ ਆਪਣੇ ਫਰਜ਼ ਪੂਰੇ ਕਰ ਦੇਣਗੇ। ਜਿਸ ਦਿਨ ਇਹ ਜਿਹੜੀ ਦੇਹ ਮੁੱਕ ਜਾਣੀ ਹੈ, ਖਤਮ ਹੋ ਜਾਣੀ ਹੈ, ਉਸ ਵੇਲੇ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਹਮੇਸ਼ਾ ਇਹ ਦੁਨੀਆ ਦੀ ਰੀਤ ਹੈ, ਇਹ ਮਜਬੂਰੀ ਵੀ ਹੈ ਤੇ ਇਹ ਸਭ ਕੁਝ ਕਰਨਾ ਹੀ ਪੈਣਾ, ਹੋਣਾ ਹੀ ਹੈ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਸੋ ਇਸ ਦੀ ਜਿਹੜੀ ਜਿੰਦ ਹੈ, ਫਿਰ ਕਹਿੰਦੇ ਉਹਨੂੰ, ਜਿਹੜੀ ਇਸ ਦੀ ਆਤਮਾ ਹੈ, ਜੋ ਬਾਣੀ ਵਿੱਚ ਲਿਖਿਆ, ਉਸ ਨੂੰ ਫਿਰ ਕਹਿੰਦੇ ਨੇ ਲੇਖੇ ਦੇ ਲਈ ਇਸ ਨੂੰ ਫੜ ਕੇ ਪੇਸ਼ ਕੀਤਾ ਜਾਂਦਾ ਹੈ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਜਿਹੜੇ ਇਸ ਨੂੰ ਲੈ ਕੇ ਜਾਂਦੇ ਨੇ, ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਉਹ ਕਦੋਂ ਆ ਗਏ। ਉਹ ਕਿਸੇ ਨੂੰ ਭੇਤ ਹੀ ਨਹੀਂ ਲੱਗਣ ਦਿੰਦੇ ਵੀ ਕਦੋਂ ਆ ਕੇ ਇਹਨੂੰ ਹੁਕਮ ਕਰ ਦਿੱਤਾ ਵੀ ਚੱਲੋ, ਤੈਨੂੰ ਚੱਲਣਾ ਪਏਗਾ। ਇਸ ਨੂੰ ਹੁਕਮ ਕਰ ਦਿੱਤਾ ਵੀ ਹੁਣ ਤੂੰ ਚੱਲ। ਸੋ ਉਹਨਾਂ ਨੇ ਇਸ ਨੂੰ ਫੜ ਕੇ ਤੇ ਫਿਰ ਆਪਣੇ ਨਾਲ ਜਾ ਕੇ ਲੇਖੇ ਵਾਲੇ ਕਟਹਿਰੇ ਦੇ ਵਿੱਚ ਖੜ੍ਹਾ ਕਰ ਦੇਣਾ। ਕਿਸੇ ਨੂੰ ਕੋਈ ਭੇਦ ਨਹੀਂ ਲੱਗਣਾ ਵੀ ਇਹ ਹੋ ਕੀ ਗਿਆ। ਜਿਹਦੇ ਨਾਲ ਹੁੰਦਾ ਉਹਨੂੰ ਵੀ ਕੋਈ ਭੇਤ ਨਹੀਂ ਪਤਾ ਲੱਗਦਾ, ਜਿਸ ਦੇ ਪਰਿਵਾਰ ਨਾਲ ਹੁੰਦਾ ਉਹਨੂੰ ਵੀ ਕੋਈ ਭੇਤ ਦਾ ਪਤਾ ਨਹੀਂ ਲੱਗਦਾ ਵੀ ਇਹ ਕੀ ਹੋਇਆ। ਇੱਕਦਮ ਸਭ ਕੁਝ ਵਾਪਰ ਜਾਂਦਾ, ਕਿਸੇ ਨੂੰ ਕੋਈ ਪਤਾ ਨਹੀਂ ਚੱਲਦਾ। ਇੱਕਦਮ ਸਭ ਕੁਝ ਹੋ ਜਾਂਦਾ, ਕਿਸੇ ਨੂੰ ਕੋਈ ਭੇਤ ਨਹੀਂ ਲੱਗਦਾ। ਇੱਕਦਮ ਬੰਦਾ ਸੰਸਾਰ ਤੋਂ ਵਿਦਾ ਹੋ ਜਾਂਦਾ, ਕਿਸੇ ਨੂੰ ਕੋਈ ਭੇਤ ਨਹੀਂ ਲੱਗਦਾ, ਕੋਈ ਸਮਝ ਨਹੀਂ ਆਉਂਦੀ ਵੀ ਇਹ ਕੀ ਹੋਇਆ, ਇਹ ਇਸ ਤਰ੍ਹਾਂ ਕਿਵੇਂ ਹੋ ਗਿਆ। ਕਈ ਚਿਰ ਤੋਂ ਜੀ ਰਿਹਾ ਬੰਦਾ, ਕਈ ਸਾਲਾਂ ਤੋਂ ਜੀਵਨ ਬਤੀਤ ਕਰ ਰਿਹਾ ਬੰਦਾ, ਉਹ ਜਿਹੜਾ ਸਕਿੰਟਾਂ ਦੇ ਵਿੱਚ ਪਤਾ ਨਹੀਂ ਕਿਹੜੇ ਦੇਸ਼ ਚਲਾ ਜਾਂਦਾ ਹੈ। ਸੋ ਮਹਾਰਾਜ ਜੀ ਕਹਿੰਦੇ ਨੇ, ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਸੰਬੰਧੀਆਂ ਦੇ ਨਾਲ ਇਸ ਦਾ ਪ੍ਰੇਮ ਜਿਹੜਾ ਬਹੁਤ ਚਿਰਾਂ ਤੋਂ ਜਿਹੜਾ ਬਣਿਆ ਹੋਇਆ ਸੀ, ਬਹੁਤ ਚਿਰ ਤੋਂ ਜਿਹੜਾ ਇਸ ਦਾ ਪ੍ਰੇਮ ਜਿਹੜਾ ਬਣਿਆ ਹੋਇਆ ਸੀ, ਮਹਾਰਾਜ ਜੀ ਕਹਿੰਦੇ ਉਹ ਬਹੁਤ ਹੀ ਛੇਤੀ ਜਿਹੜਾ ਹੈ ਇਹ ਖਤਮ ਹੋ ਗਿਆ ਤੇ ਇਹਦੇ ਸਾਕ ਸੰਬੰਧੀਆਂ ਨੇ ਇਸ ਨੂੰ ਮਤਲਬ ਛੱਡਣਾ ਸ਼ੁਰੂ ਕਰ ਦਿੱਤਾ, ਛੱਡ ਦਿੱਤਾ। ਛੱਡਣਾ ਹੀ ਹੈ, ਮੁਰਦੇ ਦੇ ਨਾਲ ਕੌਣ ਜਾਂਦਾ? ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਸੋ ਆਪਣਾ ਆਪਣਾ ਫਰਜ਼ ਨਿਭਾ ਕੇ, ਕੋਈ ਨਮਸਕਾਰ ਕਰਕੇ, ਮੱਥਾ ਟੇਕ ਕੇ ਦੂਰ ਜਾ ਕੇ ਬਹਿ ਜਾਂਦਾ ਹੈ। ਤੇ ਫਿਰ ਇਸ ਨੂੰ ਸਾਰਿਆਂ ਨੇ ਛੱਡਣਾ ਹੀ ਛੱਡਣਾ।
ਛੱਡਣਾ ਹੀ ਛੱਡਣਾ। ਫਿਰ ਇੱਕ ਹਜ਼ਾਰਾਂ ਤੇ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ, ਇੱਕ ਮੁਰਦੇ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਕਹਿੰਦੇ ਛੱਡ ਆਉਂਦੇ ਨੇ। ਉਹਨਾਂ ਦੀ ਮਜਬੂਰੀ ਹੁੰਦੀ ਹੈ ਤੇ ਉਹਦੇ ਲਈ ਇਹ ਜ਼ਰੂਰੀ ਬਣ ਜਾਂਦਾ ਵੀ ਇਸ ਸੰਸਾਰ ਤੋਂ ਵਿਦਾ ਹੋਣਾ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਦੇ ਨਾਲ ਬਹੁਤ ਡਾਢਾ ਪਿਆਰ ਸੀ, ਜਿਨ੍ਹਾਂ ਦੇ ਨਾਲ ਬੜਾ ਮੇਲ ਮਿਲਾਪ ਸੀ, ਉਹ ਵੀ ਕੀ ਕਰਦੇ? ਕਿਉਂਕਿ ਹੁਣ ਇਹ ਮਿੱਟੀ ਬਣ ਗਿਆ, ਮਿੱਟੀ ਰਹਿ ਗਿਆ, ਇਸ ਕਰਕੇ ਉਹ ਸਾਥ ਉਹਨਾਂ ਨੂੰ ਛੱਡਣਾ ਹੀ ਪੈਣਾ, ਉਹ ਸਾਥ ਛੱਡ ਦਿੰਦੇ ਹਨ। ਫਿਰ ਉਸ ਵੇਲੇ ਮਹਾਰਾਜ ਜੀ ਕਹਿੰਦੇ ਕੀ ਹੁੰਦਾ? ਕੁਝ ਵੀ ਨਹੀਂ ਵਸ ਚੱਲਦਾ, ਹੱਥ ਮਰੋੜੇ, ਤਨ ਕੱਪੇ, ਸਿਆਹ ਹੋਆ ਸੇਤ। ਹੋ ਜਦੋਂ ਕਿਸੇ ਨੂੰ ਮੌਤ ਆਉਂਦੀ ਹੈ, ਉਸ ਦਾ ਜਿਹੜਾ ਸਰੀਰ ਹੈ ਉਹ ਤੰਗ ਹੁੰਦਾ, ਔਖਾ ਹੁੰਦਾ। ਤੇ ਕਹਿੰਦੇ ਵੀ ਉਹ ਫਿਰ ਉਹਦਾ ਤਨ ਜਿਹੜਾ ਹੈ, ਇੱਕ ਉਹਦਾ ਚਿਹਰਾ ਜਿਹੜਾ ਹੈ, ਕਹਿੰਦੇ ਇੱਕ ਘਬਰਾਹਟ ਵਾਲਾ ਹੁੰਦਾ, ਕਾਲਾ ਸਿਆਹ ਵੀ ਹੋ ਜਾਂਦਾ। ਹੱਥ ਮਰੋੜੇ, ਤਨ ਤਪੇ, ਸਿਆਹ ਹੋਆ ਸੇਤ। ਜਦੋਂ ਮਨੁੱਖ ਦੇ ਅੰਦਰੋਂ ਪ੍ਰਾਣ ਨਿਕਲਦੇ ਨੇ, ਫਿਰ ਉਸ ਦਾ ਜਿਹੜਾ ਚਿਹਰਾ ਹੁੰਦਾ, ਉਹ ਰੌਣਕ, ਉਹ ਜਿਹੜਾ ਨੂਰ, ਉਹ ਚਿਹਰੇ ਤੇ ਨਹੀਂ ਰਹਿੰਦਾ, ਭਾਵੇਂ ਕਿਸੇ ਦਾ ਵੀ ਸਰੀਰ ਹੋਵੇ। ਉਸ ਸਰੀਰ ਦੇ ਵਿੱਚ ਜਿਹੜੇ ਸੈੱਲ ਨੇ, ਉਹ ਡੈੱਡ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਹੜਾ ਬਲੱਡ ਹੈ, ਉਹ ਖੜ੍ਹ ਜਾਂਦਾ ਹੈ, ਉਹਦਾ ਸਰਕਲ ਰੁਕਣਾ ਸ਼ੁਰੂ ਹੋ ਜਾਂਦਾ ਹੈ ਤੇ ਮਨੁੱਖ ਦਾ ਚਿਹਰਾ ਜਿਹੜਾ ਹੈ, ਕਾਲਾ, ਪੀਲਾ, ਨੀਲਾ, ਕਈ ਤਰ੍ਹਾਂ ਦੇ ਰੰਗਾਂ ਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਮਹਾਰਾਜ ਦੱਸ ਰਹੇ ਨੇ, ਹੱਥ ਮਰੋੜੇ, ਤਨ ਕੱਪੇ, ਸਿਆਹ ਹੋਆ ਸੇਤ। ਘਬਰਾਹਟ ਹੁੰਦੀ ਹੈ ਤੇ ਤਨ ਨੂੰ ਜਿਹੜਾ ਹੈ ਉਹ ਦੁੱਖ ਹੁੰਦਾ ਹੈ ਤੇ ਕਈ ਰੰਗ ਇਹ ਮਨੁੱਖ ਜਿਹੜਾ ਫਿਰ ਬਦਲਦਾ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਸੋ ਇਹ ਜਿਹੜਾ ਸਰੀਰ ਹੈ, ਜਿਵੇਂ ਕਰਮ ਰੂਪੀ ਧਰਤੀ ਹੈ, ਜਿੱਦਾਂ ਦਾ ਇਹ ਬੀਜ ਬੀਜਦਾ, ਉਸੇ ਤਰ੍ਹਾਂ ਦਾ ਇਸ ਨੂੰ ਜਿਹੜਾ ਫਲ ਮਿਲਦਾ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਦੀ ਕਰਮਾਂ ਦੀ ਖੇਤੀ ਮਨੁੱਖ ਕਰੀ ਜਾਂਦਾ, ਜਿਵੇਂ ਦੇ ਕਰਮ ਕਰੀ ਜਾਂਦਾ, ਉਸੇ ਤਰ੍ਹਾਂ ਦਾ ਇਸ ਦਾ ਲੇਖਾ ਜਿਹੜਾ ਉਹ ਲਿਖਿਆ ਜਾਂਦਾ। ਇਹ ਕਰਮਾਂ ਦਾ ਜੋ ਲੇਖਾ ਹੈ, ਜੋ ਜ਼ਿੰਦਗੀ ਵਿੱਚ ਇਸ ਨੇ ਕਰਨਾ ਹੈ, ਉਸੇ ਤਰ੍ਹਾਂ ਹੀ ਲਿਖਿਆ ਜਾਣਾ ਹੈ। ਤੇ ਸਾਰਾ ਹੀ ਹਿਸਾਬ ਕਿਤਾਬ ਪਾਤਸ਼ਾਹ ਜੀ ਕਹਿੰਦੇ ਨੇ ਬਾਣੀ ਵਿੱਚ, ਇਹ ਲੇਖਾ ਲੀਜੈ ਤਿਲ ਜਿਉ ਪੀੜੀ, ਲੇਖੇ ਕਤੇ ਨਾ ਛੁਟੀਐ, ਖਿਨ ਖਿਨ ਭੁੱਲਨਹਾਰ ਬਖਸ਼ਨਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਸੋ ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਕਰਮਾਂ ਦੀ ਖੇਤੀ ਹੈ, ਜਿਵੇਂ ਦਾ ਅਸੀਂ ਕੋਈ ਕਰਮ ਕਰਦੇ ਹਾਂ ਜਾਂ ਬੀਜਦੇ ਹਾਂ, ਚਾਹੇ ਭਜਨ ਸਿਮਰਨ ਹੈ, ਚਾਹੇ ਹੋਰ ਸੰਸਾਰ ਦੀਆਂ ਕੋਈ ਚੀਜ਼ਾਂ ਹਨ, ਉਸੇ ਤਰ੍ਹਾਂ ਦਾ ਹੀ ਸਾਨੂੰ ਉਹ ਮਤਲਬ ਮਿਲਦਾ ਹੈ।
ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਮਹਾਰਾਜ ਨੇ ਕਿਰਪਾ ਕੀਤੀ ਹੈ, ਅਸੀਂ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਹਾਂ ਜਾਂ ਜਿਹੜੇ ਆਉਣਗੇ ਜਾਂ ਜਿਹੜੇ ਆਉਂਦੇ ਹਨ, ਮਹਾਰਾਜ ਜੀ ਕਹਿੰਦੇ ਨੇ ਉਹਨੂੰ ਪਰਮਾਤਮਾ ਜਿਹੜਾ ਹੈ ਨਾਮ ਰੂਪੀ ਜਹਾਜ਼ ਦੇ ਦਿੰਦਾ ਜਾਂ ਨਾਮ ਰੂਪੀ ਜਹਾਜ਼ ਤੇ ਬਿਠਾ ਦਿੰਦਾ। ਦੀਨ ਦਿਆਲ ਭਰੋਸੇ ਤੇਰੇ ਸਭ ਪਰਵਾਰ ਚੜ੍ਹਾਇਆ ਬੇੜੇ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਚਰਨ ਕਮਲ ਮਹਾਰਾਜ ਜੀ ਦੀ ਬਾਣੀ ਹੈ, ਮਹਾਰਾਜ ਦਾ ਸ਼ਬਦ ਹੈ, ਮਹਾਰਾਜ ਦਾ ਜਿਹੜਾ ਸੁਨੇਹਾ ਹੁਕਮਨਾਮੇ ਰਾਹੀਂ, ਕੀਰਤਨ ਰਾਹੀਂ, ਕਥਾ ਰਾਹੀਂ ਅਸੀਂ ਲੈਂਦੇ ਆ ਨਾ, ਇਹ ਮਹਾਰਾਜ ਜੀ ਦੇ ਚਰਨ ਪਰਸਨੇ ਹਨ, ਚਰਨ ਹਨ। ਜਿਹੜਾ ਉਹਦੀ ਸ਼ਰਨ ਦੇ ਵਿੱਚ ਆਉਂਦਾ, ਮਹਾਰਾਜ ਜੀ ਕਹਿੰਦੇ ਉਹਨੂੰ ਚਰਨ ਬਖਸ਼ ਦਿੰਦਾ ਹੈ, ਉਹਨੂੰ ਮਤਲਬ ਨਾਮ ਬਖਸ਼ ਦਿੰਦਾ। ਚਰਨ ਬੋਹਿਥ ਪ੍ਰਭ ਦੇਤ, ਮਤਲਬ ਬੋਹਿਥ ਦਾ ਮਤਲਬ ਵੀ ਇੱਕ ਜਹਾਜ਼ ਦੇ ਦਿੰਦਾ, ਨਾਮ ਰੂਪੀ, ਵਾਹਿਗੁਰੂ ਦੇ ਨਾਮ ਰੂਪੀ ਜਹਾਜ਼ ਤੇ ਉਹ ਚਾੜ੍ਹ ਦਿੰਦਾ, ਬਿਠਾ ਦਿੰਦਾ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਇ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ, ਸੇ ਭਾਦੋਇ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਸੋ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਭਾਦੋਂ ਦੇ ਮਹੀਨੇ ਦੇ ਵਿੱਚ ਉਹ ਤਰ ਜਾਣਗੇ, ਉਹ ਨਰਕ ਵਿੱਚ ਨਹੀਂ ਪੈਣਗੇ। ਕੌਣ? ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਕੋਈ ਵੀ ਫਿਰ ਮਹਾਰਾਜ ਕਹਿੰਦੇ ਇਸ ਸਮੇਂ ਦੇ ਦੌਰਾਨ ਕਿਸੇ ਨੂੰ ਕੋਈ ਕਸ਼ਟ ਨਹੀਂ ਹੋਏਗਾ, ਗਲਤ ਪਾਸੇ ਨਹੀਂ ਜਾਏਗਾ, ਨਰਕਾਂ ਦੇ ਵਿੱਚ ਨਹੀਂ ਜਾਏਗਾ, ਜਾਂ ਨਰਕ ਵਾਲੀ ਜ਼ਿੰਦਗੀ ਵੀ ਹੁੰਦੀ ਹੈ ਮਨੁੱਖ ਦੀ, ਉੱਦਾਂ ਦੀ ਜ਼ਿੰਦਗੀ ਤੋਂ ਬਚ ਜਾਏਗਾ, ਕਿਉਂਕਿ ਗੁਰੂ ਰੱਖਣ ਵਾਲਾ ਹੈ, ਗੁਰੂ ਬਚਾਉਣ ਵਾਲਾ ਹੈ। ਸੇ ਭਾਦੋਇ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਰੱਖੇ ਰਖਣਹਾਰ ਆਪ ਹੀ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਸੋ ਗੁਰੂ ਸਾਹਿਬ ਜੀ, ਸਾਧ ਸੰਗਤ ਜੀ, ਰੱਖ ਲੈਂਦੇ ਨੇ, ਬਚਾ ਲੈਂਦੇ ਨੇ। ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਆਖਰੀ ਪੰਕਤੀ ਵਿੱਚ ਮਹਾਰਾਜ ਫਰਮਾਨ ਕਰਦੇ ਨੇ, ਉਹਨੂੰ ਗੁਰੂ ਜਿਹੜਾ ਹੈ ਨਰਕ ਵਿੱਚ ਨਹੀਂ ਪੈਣ ਦਿੰਦਾ, ਉਹਨੂੰ ਨਰਕ ਵਿੱਚ ਨਹੀਂ ਜਾਣ ਦਿੰਦਾ, ਉਹਨੂੰ ਕੱਢ ਲੈਂਦਾ ਹੈ, ਬਚਾ ਲੈਂਦਾ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਾਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ।
ਸੋ ਗੁਰੂ ਸਾਹਿਬ ਜੀ ਹਮੇਸ਼ਾ ਹੀ ਬਾਣੀ ਵਿੱਚ ਲਿਖਿਆ, ਉਹ ਹਮੇਸ਼ਾ ਹੀ ਸਿੱਖ ਨੂੰ, ਸਿੱਖ ਉਹ ਜਿਹੜਾ ਸਿੱਖਿਆ ਤੇ ਚੱਲਦਾ ਹੈ, ਹਮੇਸ਼ਾ ਹੀ ਬਚਾਉਂਦੇ ਨੇ, ਹਮੇਸ਼ਾ ਹੀ ਉਹਦਾ ਹਲਤ ਪਲਤ ਪ੍ਰਭ ਦੋਵੇਂ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਹਲਤ ਵੀ, ਪਲਤ ਵੀ, ਲੋਕ ਵੀ ਤੇ ਪਰਲੋਕ ਵੀ, ਮਹਾਰਾਜ ਕਹਿੰਦੇ ਉਸ ਦਾ ਸਵਰ ਜਾਂਦਾ, ਉਹਨੂੰ ਮਹਾਰਾਜ ਮੁਕਤ ਕਰ ਦਿੰਦੇ ਨੇ। ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਸੋ ਇਹ ਸੀ ਸਤਸੰਗ ਜੀ ਅੱਜ ਦਾ ਜੋ ਮਹੀਨਾ ਆਰੰਭ ਹੋਇਆ ਭਾਦਰੋਂ ਦਾ, ਉਸ ਦੇ ਸ਼ਬਦ ਦੀ ਵਿਚਾਰ ਜੋ ਮਹਾਰਾਜ ਨੇ ਬੜੀ ਮਿਹਰ, ਕਿਰਪਾ, ਦਇਆ ਕਰਕੇ ਸੇਵਾ ਲਈ ਹੈ। ਸੋ ਗੁਰੂ ਮਹਾਰਾਜ ਜੀ ਮਿਹਰ ਕਰਨ, ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਤੇ ਵਸੇ। ਮਹਾਰਾਜ ਸਭ ਨੂੰ ਖੁਸ਼ੀਆਂ ਬਖਸ਼ਣ, ਤੰਦਰੁਸਤੀਆਂ ਦੇਣ। ਜੋ ਵੀ ਆਪ ਜੀ ਦੀ ਭਾਵਨਾ ਹੈ, ਸਭ ਦੀ ਭਾਵਨਾ ਮਹਾਰਾਜ ਜਾਣਦੇ ਨੇ। ਮਹਾਰਾਜ ਭਾਵਨਾ ਪੂਰੀਆਂ ਕਰਨ, ਹਰ ਮੈਦਾਨ ਫਤਿਹ ਕਰਨ। ਸੋ ਬੇਨਤੀ ਹੈ, 19 ਤਰੀਕ ਨੂੰ ਸਤਸੰਗ ਜੀ ਗੁਰੂ ਲਾਧੋ ਰੇ ਦਿਵਸ ਜੋ ਹੈ ਬਾਬਾ ਮੱਖਣ ਸ਼ਾਹ ਲੁਬਾਣਾ, ਸੋ ਜਿਨ੍ਹਾਂ ਦਾ ਬਹੁਤ ਹੀ ਪਿਆਰਾ ਦਿਨ ਹੁੰਦਾ ਹੈ, ਹਰ ਸਾਲ ਦੀ ਤਰ੍ਹਾਂ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਆਪਾਂ ਯਾਦ ਕਰਕੇ ਮਨਾਉਣਾ। ਅੰਮ੍ਰਿਤ ਵੇਲੇ ਜ਼ਰੂਰ ਹਾਜ਼ਰੀਆਂ ਭਰਨੀਆਂ। 19 ਤਰੀਕ ਜਿਹਨੂੰ ਰੱਖੜ ਪੁੰਨਿਆ ਦਾ ਦਿਨ ਵੀ ਕਿਹਾ ਜਾਂਦਾ। ਸੋ ਬਾਬਾ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਹੀ ਮੁਖ ਪਵਿੱਤਰ ਹੋ ਜਾਂਦਾ ਹੈ, ਬਖਸ਼ਿਸ਼ਾਂ ਆ ਜਾਂਦੀਆਂ ਹਨ। ਕਿਉਂਕਿ ਜਿਹੜਾ ਗੁਰੂ ਦਾ ਪਿਆਰਾ ਹੁੰਦਾ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਸ ਮਿਲੀਏ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ। ਜੋ ਮਹਾਰਾਜ ਦਾ ਪਿਆਰਾ, ਉਹ ਸਾਰਿਆਂ ਦਾ ਪਿਆਰਾ, ਤੇ ਉਹਦੇ ਵਿੱਚੋਂ ਸਤਿਗੁਰ ਜੀ ਨਜ਼ਰ ਆਉਂਦੇ ਨੇ। ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਸੋ ਜ਼ਰੂਰ ਹਾਜ਼ਰੀਆਂ ਭਰ ਕੇ ਮਹਾਰਾਜ ਜੀ ਦੀ ਬਖਸ਼ਿਸ਼ ਪ੍ਰਾਪਤ ਕਰਨੀ ਹੈ। ਇਸ ਸੰਬੰਧ ਵਿੱਚ ਗੁਰਦੁਆਰਾ ਗਰਨਾ ਸਾਹਿਬ ਤੋਂ ਹਰ ਸਾਲ ਨਗਰ ਕੀਰਤਨ ਵੀ ਬਹੁਤ ਪਿਆਰੇ ਸੱਜਣ, ਨਗਰ ਭੂਸ਼ਾ ਜੋ ਸੁਸਾਇਟੀ ਬਣੀ ਹੈ, ਉਹ ਗਰਨਾ ਸਾਹਿਬ ਤੋਂ 18 ਤਰੀਕ ਨੂੰ ਆਰੰਭ ਕਰਦੇ ਨੇ ਤੇ ਉੱਥੇ ਜਾ ਕੇ ਨਮਸਕਾਰ ਕਰਦੇ ਨੇ। ਉੱਥੇ ਵੀ ਜਿਨ੍ਹਾਂ ਨੇ ਕੋਈ ਹਾਜ਼ਰੀ ਭਰਨੀ ਹੋਈ, ਭਰ ਸਕਦੇ ਹੋ। ਆਪਣੇ ਨਗਰ ਦੇ ਵਿੱਚੋਂ ਹੀ ਉਹ ਨਗਰ ਕੀਰਤਨ ਜਿਹੜਾ ਤਕਰੀਬਨ 12 ਵਜੇ ਦੇ ਲਗਭਗ ਅੱਗੇ ਪਿੱਛੇ ਲੰਘਦਾ ਹੈ, ਉੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਗੁਰੂ ਦੇ ਦਰਸ਼ਨ ਕਰੋ, ਸ਼ੁਕਰਾਨਾ ਕਰੋ। ਜਿੰਨਾ ਮਹਾਰਾਜ ਦਾ ਸ਼ੁਕਰਾਨਾ ਸਤਸੰਗ ਜੀ ਹੋ ਜਾਏ, ਓਨਾ ਹੀ ਥੋੜ੍ਹਾ ਹੈ, ਕਿਉਂਕਿ ਸਾਡੇ ਕਾਰੋਬਾਰ, ਸਾਡੇ ਕੰਮਕਾਜ, ਇਹ ਜਦੋਂ ਦੇ ਅਸੀਂ ਹੋਸ਼ ਸੰਭਲੀ ਹੈ, ਇਹ ਚੱਲ ਰਹੇ ਨੇ, ਚੱਲਦੇ ਰਹਿਣੇ ਨੇ, ਇਹ ਨਹੀਂ ਮੁੱਕਣੇ। ਇਸ ਕਰਕੇ ਆਪਣੇ ਸਮੇਂ ਦੇ ਵਿੱਚੋਂ ਆਪਣਾ ਬਹੁਤ ਕੀਮਤੀ ਜ਼ਿੰਦਗੀ ਦਾ ਸਮਾਂ ਜਿਹੜਾ ਇਹ ਗੁਰੂ ਦੇ ਲੇਖੇ ਲਾਇਆ ਕਰੋ। ਅੰਮ੍ਰਿਤ ਵੇਲੇ ਵੀ ਹਾਜ਼ਰੀਆਂ ਭਰਿਆ ਕਰੋ, ਕੀਰਤਨ ਕਥਾ ਸਰਵਣ ਕਰਿਆ ਕਰੋ, ਕਿਉਂਕਿ ਇਹਦੇ ਨਾਲ ਸਾਡਾ ਜੀਵਨ ਜਿਹੜਾ ਹੈ ਬਹੁਤ ਸੋਹਣਾ ਬਣ ਜਾਂਦਾ ਹੈ। ਆਪਣੇ ਜੀਵਨ ਦੇ ਵਿੱਚ ਬਹੁਤ ਖੁਸ਼ਹਾਲੀ ਆਉਂਦੀ ਹੈ। ਨਾਲੋਂ ਨਾਲ ਸਤਿਗੁਰੂ ਜੀ ਬਖਸ਼ੀ ਜਾਂਦੇ ਨੇ ਔਰ ਨਾਲੋਂ ਨਾਲ ਹੀ ਬਰਕਤਾਂ ਜਿਹੜੀਆਂ ਮਿਲਦੀਆਂ ਜਾਂਦੀਆਂ ਨੇ। ਇਸ ਕਰਕੇ ਜਿਵੇਂ ਅਸੀਂ ਇਹ ਵੀ ਬੇਨਤੀ ਹੈ, ਸੰਗਰਾਂਦ ਤੇ ਹਾਜ਼ਰੀ ਭਰਦੇ ਹਾਂ, ਜਾਂ ਕਿਸੇ ਵਰੇ ਦਿਨ ਜਾਂ ਕਿਸੇ ਗੁਰਪੁਰਬ ਦੇ ਸੰਬੰਧ ਵਿੱਚ ਹਾਜ਼ਰੀ ਭਰਦੇ ਹਾਂ, ਕੋਸ਼ਿਸ਼ ਕਰੋ ਵੀ ਰੋਜ਼, ਸਰੀਰ ਸਹੀ ਹੈ ਰੋਜ਼ ਹਾਜ਼ਰੀ ਭਰੋ, ਨਹੀਂ ਸਹੀ ਹੈ ਤੇ ਅਰਦਾਸ ਕਰੋ ਮਹਾਰਾਜ ਚਰਨਾਂ ਵਿੱਚ, ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ, ਆਪਣੇ ਚਰਨਾਂ ਵਿੱਚ ਲੈ ਕੇ ਆਵੇ। ਐਦਾਂ ਦੀ ਅਰਦਾਸ ਤੁਸੀਂ ਕਰੋਗੇ ਤੇ ਮਹਾਰਾਜ ਹਮੇਸ਼ਾ ਅੰਗ ਸੰਗ ਰਹਿਣਗੇ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਆਪ ਜੀ ਦੀ ਸਭ ਦੀ ਹਾਜ਼ਰੀ ਪ੍ਰਵਾਨ ਕਰਨ, ਚੜ੍ਹਦੀਆਂ ਕਲਾਂ ਬਖਸ਼ਣ। ਆਓ ਅਗਲਾ ਸਮਾਂ ਬੇਨਤੀ ਕਰਦਾ ਹਾਂ ਭਾਈ ਲਖਵਿੰਦਰ ਸਿੰਘ ਜੀ ਨੂੰ, ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਗੇ। ਉਸ ਤੋਂ ਉਪਰੰਤ ਸਤਿਕਾਰਯੋਗ ਭਾਈ ਦਲੇਰ ਸਿੰਘ ਜੀ, ਉਹ ਵੀ ਸੰਗਤਾਂ ਦੇ ਰੂਬਰੂ ਹੋਣਗੇ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।